ਹੀਮਨ ਕਹੇ ਜਾਣ ਵਾਲੇ ਧਰਮਿੰਦਰ ਸਿੰਘ ਆਖਿਰ ਇਸ ਦੁਨੀਆ ਨੂੰ ਅਲਵਿਦਾ ਆਖ ਗਏ। ਜਿੱਥੇ ਸੰਗੀਤ ਜਗਤ ਦੇ ਨਾਲ ਨਾਲ ਸਿਨੇਮਾ ਜਗਤ ਵੀ ਹੈ ਜਿਹੜਾ, ਉਹ ਵੀ ਇਸ ਵਕਤ ਗਹਿਰੀ ਮਾਯੂਸੀ ਵਿੱਚ ਹੈ, ਪਰ ਉਸ ਦੇ ਨਾਲ ਨਾਲ ਜਿਹੜੇ ਉਹਨਾਂ ਨੂੰ ਚਾਹੁਣ ਵਾਲੇ ਨੇ, ਉਹਨਾਂ ਦਾ ਰੋਲ ਅਦਾ ਕਰਦੇ ਨੇ, ਉਹਨਾਂ ਨੂੰ ਆਪਣਾ ਸਭ ਕੁਝ ਸਮਝਿਆ ਜਿਨ੍ਹਾਂ ਨੇ, ਅੱਜ ਉਹਨਾਂ ਦੀਆਂ ਅੱਖਾਂ ਵੀ ਨਮ ਨੇ। ਇਸ ਵਕਤ ਅਸੀਂ ਫਰੀਦਕੋਟ ਦੇ ਪਿੰਡ ਪੱਖੇ ਵਿੱਚ ਮੌਜੂਦ ਹਾਂ, ਜਿੱਥੋਂ ਦਾ ਰਹਿਣ ਵਾਲਾ ਇਹ ਸ਼ਖਸ ਬਿਲਕੁਲ ਤੁਹਾਨੂੰ ਨਜ਼ਰ ਆਵੇਗਾ। ਇਸ ਵਕਤ ਹੂਬਹੂ Dharmendra ਦੇ ਵਾਂਗ ਹੀ ਆਪਣਾ ਸਭ ਕੁਝ ਰੱਖਦੇ ਨੇ। ਕੁਝ ਸਮਾਂ ਪਹਿਲਾਂ ਤੱਕ ਘਰੇ ਉਹਨਾਂ ਦਾ ਮੰਦਿਰ ਤੱਕ ਇਹਨਾਂ ਵੱਲੋਂ ਬਣਵਾਇਆ ਗਿਆ ਸੀਗਾ, ਪੂਜਾ ਅਰਚਨਾ ਉਹਨਾਂ ਦੀ ਕੀਤੀ ਜਾਂਦੀ ਸੀਗੀ, ਜਨਮ ਦਿਨ ਉਹਨਾਂ ਦਾ ਮਨਾਇਆ ਜਾਂਦਾ ਸੀਗਾ, ਪਰ ਅੱਜ ਇਹ ਵੀ ਬਹੁਤ ਜ਼ਿਆਦਾ ਉਦਾਸ ਨੇ। ਅ, ਬਾਈ ਜੀ, ਸਭ ਤੋਂ ਪਹਿਲੇ ਪਤਾ ਲੱਗਦਾ ਜਦੋਂ ਤੁਹਾਡੇ ਜਿਹਨਾਂ ਤੁਸੀਂ ਐਜ਼ ਏ ਗੁਰੂ ਹੀ ਮੰਨਿਆ, ਦੁਨੀਆ ਵਿੱਚ ਨਹੀਂ ਰਹੇ। ਕੁਝ ਦਿਨ ਪਹਿਲਾਂ ਵੀ ਇੱਕ ਫੇਕ ਖਬਰ ਉੱਠੀ, ਉਸ ਦੌਰਾਨ ਤੇ ਅੱਜ ਦੇ ਦੌਰਾਨ ਕੀ ਲੱਗਿਆ?
ਸਤਿ ਸ਼੍ਰੀ ਅਕਾਲ ਜੀ। ਸਰ, ਮੈਂ ਤਾਂ ਜਦੋਂ ਸੁਬਾਹ ਸਾਢੇ ਅੱਠ ਵਜੇ ਮੈਨੂੰ ਕਾਲ ਆਉਂਦੀ ਹੈ, ਮੈਂ ਤਾਂ ਇਹੀ ਸੋਚਦਾ ਸੀ ਕਿ ਇਹ ਵੀ ਖਬਰ ਪਹਿਲੇ ਦੀ ਤਰ੍ਹਾਂ ਫੇਕ ਹੀ ਹੋਵੇ ਜੀ। ਪਰ ਮਨ ਨੂੰ ਜਦੋਂ ਯਕੀਨ ਹੋ ਗਿਆ ਕਿ ਵਾਕਈ ਹੀ Dharmendra ਜੀ ਇਸ ਦੁਨੀਆ 'ਤੇ ਨਹੀਂ ਰਹੇ, ਮਨ ਨੂੰ ਬਹੁਤ ਜ਼ਿਆਦਾ ਠੇਸ ਪਹੁੰਚੀ ਜੀ। ਜਿਨ੍ਹਾਂ ਨੂੰ ਮੈਂ ਇੱਕ ਇਨਸਾਨ ਦੇ ਨਹੀਂ, ਇੱਕ ਪਰਮਾਤਮਾ ਦੇ ਰੂਪ 'ਚ ਪੂਜਦਾ ਸੀ, ਉਹਨਾਂ ਦੀ ਮੌਤ ਦੀ ਖਬਰ ਸੁਣ ਕੇ ਮੇਰਾ ਬਹੁਤ ਜ਼ਿਆਦਾ ਮਨ ਉਦਾਸ ਹੋਇਆ ਜੀ। ਮੈਨੂੰ ਕੁਛ ਵੀ ਨਹੀਂ ਚੰਗਾ ਲੱਗਾ ਜੀ। ਮੇਰਾ ਮਨ, ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਕੀ ਕਰਾਂ ਜੀ। ਮੈਨੂੰ ਐਂ ਲੱਗਦਾ ਕਿ ਬਸ ਪਰਮਾਤਮਾ, ਜਿਵੇਂ ਪਹਿਲੋਂ ਦੀ ਇੱਕ ਖਬਰ ਇੱਦੋਂ ਵੀਹ ਬਾਈ ਦਿਨ ਪਹਿਲੋਂ ਖਬਰ ਫੇਕ ਚੱਲੀ ਸੀ, ਇਹ ਅੱਜ ਵੀ ਇਹ ਖਬਰ ਫੇਕ ਹੀ ਹੋਵੇ। ਮਨ ਨੂੰ ਬਹੁਤ ਐਂ ਸੋਚਿਆ ਕਿ ਪਰਮਾਤਮਾ, ਇਹ ਇੱਕ ਮੈਨੂੰ ਸੁਪਨਾ ਆਇਆ ਹੋਵੇ, ਪਰ ਨਹੀਂ, ਅੱਜ ਦੀ ਖਬਰ ਬਿਲਕੁਲ ਸੱਚ ਹੈ ਜੀ। ਮੈਨੂੰ ਬਹੁਤ ਦੁੱਖ ਹੈ ਕਿ ਬਾਲੀਵੁੱਡ ਦੇ ਹੀਮੈਨ Dharmendra ਅੱਜ ਇਸ ਦੁਨੀਆ 'ਤੇ ਨਹੀਂ ਰਹੇ ਜੀ।
ਕਿਵੇਂ ਤੁਹਾਨੂੰ ਇੰਨੇ ਪਸੰਦ ਆਏ ਹੋ ਕਿ ਉਹਨਾਂ ਨੂੰ ਹੀ ਸਭ ਕੁਝ ਮੰਨ ਲਿਆ ਆਪਦਾ? ਕਦੋਂ ਮੁਲਾਕਾਤ ਹੋਈ ਤੁਹਾਡੀ, ਕਦੋਂ ਮਿਲੇ ਤੁਸੀਂ ਉਹਨਾਂ ਨੂੰ?
ਬਸ ਮੈਂ ਤਾਂ ਬਚਪਨ ਤੋਂ Dharmendra ਜੀ ਦੀਆਂ ਫੋਟੋਆਂ ਦੇਖਦਾ ਹੁੰਦਾ ਸੀਗਾ ਜੀ।
ਬਸ ਉਹਨਾਂ ਦੀਆਂ ਫੋਟੋਆਂ ਦੇ ਨਾਲ ਹੀ ਮੈਨੂੰ ਇੰਨਾ ਪਿਆਰ ਹੋਇਆ ਕਿ ਮੈਂ ਉਹਨਾਂ ਦੀਆਂ ਫੋਟੋ ਵੀ ਖਰੀਦ ਕੇ ਲਿਆਉਂਦਾ ਸੀ, ਘਰੇ ਰੱਖਦਾ ਸੀ। ਹੌਲੀ ਹੌਲੀ Dharmendra ਦੀਆਂ ਫਿਲਮਾਂ ਦੇਖਣੀਆਂ ਸ਼ੁਰੂ ਕਰਤੀਆਂ ਜੀ। Dharmendra ਨਾਲ ਪਿਆਰ ਵੱਧਦਾ ਗਿਆ ਜੀ। ਅਤੇ ਬਸ ਜਿਸ ਤਰ੍ਹਾਂ Dharmendra ਨਾਲ ਪਿਆਰ ਵੱਧਦਾ ਗਿਆ, ਵੱਧਦਾ ਗਿਆ ਅਤੇ ਦੋ ਹਜ਼ਾਰ ਦਸ ਦੇ ਵਿੱਚ Dharmendra ਸਾਹਿਬ ਜੀ ਨਾਲ ਮੇਰੀ ਮੁਲਾਕਾਤ ਵੀ ਹੋਈ ਜੀ। ਫਿਰ ਉਸ ਤੋਂ ਬਾਅਦ ਮੈਂ Dharmendra ਜੀ ਦਾ ਜਨਮ ਦਿਨ ਘਰੇ ਮਨਾਉਣਾ ਸ਼ੁਰੂ ਕਰਤਾ ਜੀ ਦੋ ਦੋ ਹਜ਼ਾਰ ਦਸ ਤੋਂ ਬਾਅਦ ਜੀ। ਅਤੇ ਉਹ ਜਨਮ ਦਿਨ ਘਰੇ ਵੀ ਮਨਾਉਂਦਾ ਰਿਹਾ ਜੀ। ਫਿਰ ਮੇਰੇ ਹੀ ਪਿੰਡ ਦੇ ਸਰਦਾਰ ਬੱਬੂ ਗਿੱਲ ਜੀ ਨੇ ਉਹ ਖਬਰ ਦੇਖੀ ਜਨਮ ਦਿਨ ਵਾਲੀ, ਉਹ ਵੀ ਉਹਨਾਂ ਨੂੰ ਬਹੁਤ ਪਿਆਰ ਕਰਦੇ ਸੀਗੇ ਜੀ। ਫਿਰ Dharmendra ਜੀ ਦਾ ਜਨਮ ਦਿਨ ਗੁਰੂ ਘਰ 'ਚ ਮਨਾਉਣਾ ਸ਼ੁਰੂ ਕਰਤਾ ਜੀ, ਜਿਹਦੇ ਵਿੱਚ ਮੈਂ ਤਾਂ ਇੰਨੇ ਪੈਸੇ ਲਾਉਣ ਵਾਲਾ ਨਹੀਂ ਸੀਗਾ, ਉਹਨਾਂ ਨੇ ਪੈਸਾ ਵੀ ਲਾਇਆ ਅਤੇ ਲੋਕ ਵੀ ਬਹੁਤ ਆਏ। Dharmendra ਜੀ ਦਾ ਜਨਮ ਦਿਨ ਬੜੇ ਧੂਮ-ਧਾਮ ਨਾਲ ਮਨਾਇਆ ਜੀ। ਬਹੁਤ ਖਾਣ ਪੀਣ ਵਾਸਤੇ ਚੀਜ਼ਾਂ ਲਗਾਈਆਂ ਗਈਆਂ ਅਤੇ ਉਹੀ ਹੀ ਰੀਲ Dharmendra ਜੀ ਦੇ ਕੋਲੇ ਪਹੁੰਚ ਜਾਂਦੀ ਹੈ ਜੀ, ਗੁਰੂ ਘਰ 'ਚ ਜਿਹੜਾ ਜਨਮ ਦਿਨ ਮਨਾਇਆ ਸੀਗਾ ਜੀ। ਉਹ ਰੀਲ Dharmendra ਜੀ ਨੇ ਆਪਦੀ ਇੰਸਟਾਗ੍ਰਾਮ ਦੀ I D ਦੇ ਵਿੱਚ ਵੀ ਪਾਈ ਅਤੇ ਸਰਦਾਰ ਬੱਬੂ ਗਿੱਲ ਜੀ ਦਾ ਧੰਨਵਾਦ ਵੀ ਕੀਤਾ ਜੀ। ਅਤੇ ਉਸ ਤੋਂ ਬਾਅਦ ਮੇਰੀ I D ਦੇ ਉੱਤੇ, ਇੰਸਟਾਗ੍ਰਾਮ ਦੀ I D ਦੇ ਉੱਤੇ ਮੇਰਾ ਨੰਬਰ ਲਿਖਿਆ ਸੀ ਅਤੇ Dharmendra ਦਾ ਮੈਨੂੰ ਕਾਲ ਆਉਂਦਾ, ਪਰ ਮੈਨੂੰ ਵਿਸ਼ਵਾਸ ਨਹੀਂ ਆਇਆ ਕਿ Dharmendra ਜੀ ਬੋਲ ਰਹੇ ਆ। ਪਰ ਪੰਦਰਾਂ ਵੀਹ ਮਿੰਟ ਮੇਰੀ ਗੱਲ ਹੋਈ ਅਤੇ ਮੈਨੂੰ ਯਕੀਨ ਆ ਗਿਆ ਕਿ ਧਰਮ ਜੀ ਬੋਲ ਰਹੇ ਆ ਜੀ। ਉਸ ਤੋਂ ਬਾਅਦ ਮੇਰੀ ਧਰਮ ਜੀ ਨਾਲ ਪੰਦਰਾਂ ਦਿਨਾਂ ਤੋਂ ਤਕਰੀਬਨ ਮੇਰੇ ਨਾਲ ਗੱਲ ਹੁੰਦੀ ਸੀ ਅਤੇ ਮੈਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਖੁਸ਼ ਨਸੀਬ ਸਮਝਦਾ ਕਿ ਮੇਰੀ Dharmendra ਜੀ ਨਾਲ ਗੱਲ ਹੁੰਦੀ ਸੀ, ਮੈਨੂੰ ਬੜਾ ਚੰਗਾ ਲੱਗਦਾ ਸੀਗਾ ਜੀ। ਪਰ ਅੱਜ ਉਹਨਾਂ ਦੀ ਮੌਤ ਦੀ ਖਬਰ ਸੁਣ ਕੇ ਮੈਨੂੰ ਮੇਰੇ ਮਨ ਨੂੰ ਬਹੁਤ ਜ਼ਿਆਦਾ ਠੇਸ ਪਹੁੰਚੀ ਹੈ ਜੀ।
ਕਹਿੰਦੇ ਤੁਸੀਂ ਇੱਕ ਵਕਤ ਸੀਗਾ ਤੁਸੀਂ ਵਿਆਹ ਤੱਕ ਨਹੀਂ ਕਰਾਉਣਾ ਚਾਹੁੰਦੇ ਸੀਗੇ, ਕਹਿੰਦੇ ਸਭ ਕੁਝ Dharmendra ਹੀ ਹੈ।
ਹਾਂਜੀ, ਇਹ ਮੇਰਾ ਮਤਲਬ ਇਹ ਗੱਲ ਸੱਚ ਹੈ ਜੀ। ਮੈਂ ਮੇਰੇ 'ਤੇ ਨਾ Dharmendra ਜੀ ਦਾ ਜਨੂੰਨ ਸੀ ਕਿ ਮੈਂ ਵਾਕਿਆ ਹੀ ਕਿਹਾ ਸੀ ਕਿ ਮੈਂ ਜਦ ਤੱਕ Dharmendra ਨੂੰ ਨਹੀਂ ਮਿਲਾਂਗਾ, ਮੈਂ ਆਪਦਾ ਵਿਆਹ ਵੀ ਨਹੀਂ ਕਰਵਾਊਂਗਾ। ਅਤੇ ਮੈਂ ਦੋ ਹਜ਼ਾਰ ਦਸ ਤੋਂ ਬਾਅਦ ਹੀ ਆਪਣਾ ਵਿਆਹ ਕਰਾਇਆ ਜੀ। ਦੋ ਹਜ਼ਾਰ ਦਸ ਦੇ ਵਿੱਚ ਮੈਨੂੰ Dharmendra ਜੀ ਮਿਲੇ ਆ, ਉਸ ਤੋਂ ਬਾਅਦ ਮੈਂ ਆਪਦੀ ਮੈਰਿਜ ਕਰਵਾਈ ਸੀ। Dharmendra ਵਾਸਤੇ ਮੈਂ ਪੈਦਲ ਯਾਤਰਾ ਵੀ ਕੀਤੀ ਆ ਅੰਮ੍ਰਿਤਸਰ ਦੀ ਜੀ, ਜਿਹਦੇ ਵਿੱਚ ਮੈਨੂੰ ਚਾਰ ਦਿਨ ਲੱਗੇ ਸੀ ਅੰਮ੍ਰਿਤਸਰ ਪਹੁੰਚਣ ਵਾਸਤੇ। Dharmendra ਜੀ ਨੂੰ ਮੈਂ ਮੈਂ ਮੰਨਦਾ ਕਿ ਬਹੁਤ ਲੋਕੀ ਫੈਨ ਆ Dharmendra ਦੇ, ਪਰ ਮੈਂ ਮੈਂ ਆਪਣੇ ਆਪ ਨੂੰ ਮੈਂ ਮੈਂ ਕਹਿੰਦਾ ਵੀ ਮੈਂ ਉਹਨਾਂ ਦਾ ਬਹੁਤ ਵੱਡਾ ਤਕੜਾ ਫੈਨ ਆ। ਮੈਂ ਸਮਝਦਾ ਕਿ ਮੇਰੇ ਤੋਂ ਵੀ ਵੱਡੇ ਤਕੜੇ ਫੈਨ ਹੋਣ ਉਹਨਾਂ ਦੇ, ਕਿ ਜਿਹੜੇ ਇਨਸਾਨ ਨੂੰ ਮੈਂ ਪਿਆਰ ਕਰਦਾ ਨਾ, ਉਹਨਾਂ ਦੇ ਮੇਰੇ ਤੋਂ ਵੀ ਜ਼ਿਆਦਾ ਚਾਹੁਣ ਵਾਲੇ ਬੰਦੇ ਹੋਣ, ਪਰ ਮੈਂ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ Dharmendra ਨੂੰ ਜੀ।
ਅੱਛਾ, ਜਦੋਂ ਤੁਹਾਡੀ ਮੁਲਾਕਾਤ ਹੁੰਦੀ ਹੈ ਧਰਮ ਜੀ ਨਾਲ, ਅਹ ਕੀ ਕੁਝ ਗੱਲਬਾਤ ਹੁੰਦੀ ਹੈ ਉਸ ਦੌਰਾਨ?
ਬਸ Dharmendra ਜੀ ਨੂੰ ਮੈਂ ਜਦੋਂ ਮੈਂ ਦੇਖਿਆ, ਮੈਂ ਮੈਨੂੰ ਐਂ ਲੱਗੇ ਕਿ ਮੈਂ ਕੋਈ ਖਾਬ, ਕੋਈ ਸੁਪਨਾ ਤਾਂ ਨਹੀਂ ਦੇਖ ਰਿਹਾ। ਜਿਹੜੇ ਇਨਸਾਨ ਨੂੰ ਮੈਂ ਆਪਣੇ ਕਮਰਿਆਂ ਦੇ ਵਿੱਚ ਸਜਾ ਕੇ ਰੱਖਿਆ ਹੋਇਆ, ਅੱਜ ਉਹ ਇਨਸਾਨ ਨੂੰ ਮੈਂ ਸਾਹਮਣੇ ਦੇਖ ਰਿਹਾ ਅਤੇ ਮੇਰੀ ਬਹੁਤ ਜ਼ਿਆਦਾ ਮੈਨੂੰ ਖੁਸ਼ੀ ਮਹਿਸੂਸ ਹੋਈ। ਜਦ ਮੈਂ Dharmendra ਜੀ ਨੂੰ ਦਿਖਾਈਆਂ ਬੰਬੇ ਦੀਆਂ ਟਿਕਟਾਂ ਦਿਖਾਈਆਂ ਕਿ ਸਰ ਮੈਂ ਤੁਹਾਡੇ ਘਰੇ ਪੰਜ ਵਾਰ ਚੱਕਰ ਲਗਾ ਆਇਆ ਜੀ, ਉਹ ਮੈਂ ਟਿਕਟਾਂ ਵੀ ਸਾਂਭ ਕੇ ਰੱਖਦਾ ਹੁੰਦਾ ਸੀਗਾ ਜੀ। Dharmendra ਜੀ ਬਹੁਤ ਖੁਸ਼ ਹੋਏ। ਫਿਰ ਮੈਂ Dharmendra ਜੀ ਨੂੰ ਕਿਹਾ ਕਿ ਮੈਨੂੰ ਲੋਕ ਝੇਡਾ ਵੀ ਬਹੁਤ ਕਰਦੇ ਆ ਜੀ। ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਕਿਸ਼ੋਰ ਕੁਮਾਰ ਜੀ ਦਾ ਇੱਕ Song ਸੁਣਿਆ ਸੀ ਨਾ, ਕੁਛ तो लोग कहेंगे लोगों का काम है कहना, छोड़ो बेकार की बातों में कहीं बीत ना जाए रैना। ਫਿਰ ਮੈਨੂੰ ਉਹਨਾਂ ਨੇ ਆਪਦੀ ਬਗਲ ਦੇ ਵਿੱਚ ਬਿਠਾਇਆ ਅਤੇ ਉਦੋਂ ਤਾਂ ਕੋਈ ਮੋਬਾਇਲ ਨਹੀਂ ਹੁੰਦਾ ਸੀਗਾ ਜੀ। ਉਹਨਾਂ ਨੇ ਆਪਦੇ ਫੋਨ ਦੇ ਵਿੱਚ ਫੋਟੋ ਖਿੱਚੀ ਅਤੇ ਮੈਨੂੰ ਕਿਹਾ ਵੀ ਉਹਨਾਂ ਲੋਕਾਂ ਨੂੰ ਜਾ ਕੇ ਦਿਖਾ ਦੀ ਕਿ ਮੈਂ Dharmendra ਦੀ ਅੱਜ ਬਗਲ 'ਚ ਬੈਠਾ ਜੀ। ਮੈਨੂੰ ਮੇਰੇ ਕੋਲ ਅੱਜ ਵੀ ਉਹ ਫੋਟੋ ਹੈਗੀਆਂ ਜੀ। ਮੈਨੂੰ ਬੜਾ ਚਾਅ, ਬੜਾ ਫਕਰ ਮਹਿਸੂਸ ਹੋਇਆ ਸੀ। Dharmendra ਦੀ ਫਿਲਮ ਉਹ ਬਣਦੀ ਸੀ ਜੱਟ ਯਮਲਾ ਪਗਲਾ ਦੀਵਾਨਾ, ਫਿਲਮ ਦੀ ਸ਼ੂਟਿੰਗ ਹੁੰਦੀ ਸੀ ਲੁਧਿਆਣੇ ਤੋਂ ਪਰਲੀ ਸਾਈਡ, ਅਤੇ Dharmendra ਜੀ ਨੇ ਮੈਨੂੰ ਤੰਦੂਰੀ ਰੋਟੀਆਂ, ਗੋਭੀ ਦੀ ਸਬਜ਼ੀ ਅਤੇ ਖੀਰ ਖਵਾਈ ਸੀ ਮੈਨੂੰ, ਜਿਹੜੀ ਅੱਜ ਉਹ ਕਦੇ ਵੀ ਨਹੀਂ ਭੁੱਲੂਗੀ ਜੀ। ਅਤੇ
ਅੱਛਾ, ਹੁਣ ਸੋਚਿਆ ਅੱਗੇ ਅੱਗੇ ਕੀ ਕਰੋਗੇ ਹੁਣ?
ਹੁਣ ਸਰ ਉਹਨਾਂ ਦੇ ਘਰਦਿਆਂ ਨਾਲ ਮੇਰੀ ਕੋਸ਼ਿਸ਼ ਕਰੂੰਗਾ ਮੈਂ ਗੱਲ ਕਰਨ ਦੀ, ਜੇ ਮੇਰੀ ਗੱਲ ਹੁੰਦੀ ਆ। ਜੇ Dharmendra ਜੀ ਦਾ ਜਿਵੇਂ ਆਪਣੇ ਪੰਜਾਬ ਦੇ ਵਿੱਚ ਰੀਤ ਰਿਵਾਜ ਚੱਲਦਾ ਜੀ, ਹੈ ਨਾ, ਇਨਸਾਨ ਤੁਰ ਜਾਂਦਾ ਤਾਂ ਉਹਦਾ ਭੋਗ ਪਾਉਂਦੇ ਆ ਜੀ। ਅਤੇ ਮੇਰੇ ਨਾਲ ਸਰਦਾਰ ਬੱਬੂ ਗਿੱਲ ਜੀ ਦੀ ਗੱਲ ਹੋਈ ਸੀ, ਮੈਂ ਉਹਨਾਂ ਨੂੰ ਦੱਸਿਆ ਸੀ Dharmendra ਬਾਰੇ। ਉਹਨਾਂ ਨੇ ਮੈਨੂੰ ਕਿਹਾ ਕਿ ਚਲੋ ਜੋ ਇਨਸਾਨ ਦੁਨੀਆ 'ਤੇ ਆਉਂਦਾ ਹੈ ਨਾ, ਇੱਕ ਦਿਨ ਤਾਂ ਜਾਣਾ ਹੀ ਹੁੰਦਾ, ਤੁਸੀਂ ਆਪਣੇ ਆਪ ਨੂੰ ਸੰਭਾਲੋ। ਉਹਨਾਂ ਨੇ ਵੀ ਮੈਨੂੰ ਇਹੀ ਗੱਲ ਕਹੀ ਸੀ ਕਿ ਜੇ ਉਹਨਾਂ ਦੇ ਘਰਦਿਆਂ ਨਾਲ ਤੇਰੀ ਗੱਲਬਾਤ ਹੋਈ ਤੇ ਤੂੰ ਜ਼ਰੂਰ ਪੁੱਛੀਂ ਕਿ ਜੇ ਉਹ ਤਿੰਨਾਂ ਦਿਨਾਂ ਤੋਂ ਭੋਗ ਪਾਉਣਗੇ ਤਾਂ ਆਪਾਂ ਵੀ ਉਸੇ ਗੁਰੂ ਘਰ ਭਾਈ ਭਗਤਾ ਵਿਖੇ ਭੋਗ ਪਾਵਾਂਗੇ, ਅਤੇ ਜੇ ਹਫ਼ਤੇ ਬਾਅਦ ਤਾਂ ਆਪਾਂ ਹਫ਼ਤੇ ਬਾਅਦ ਪਾਵਾਂਗੇ ਜੀ।
ਅੱਛਾ, ਕੁਝ ਤੁਹਾਡੇ ਸੁਣਿਆ ਵੀ ਸੀਗਾ Dharmendra ਜੀ ਨੇ? ਕਹਿੰਦੇ ਤੁਸੀਂ ਡਾਇਲੋਗ ਬੜੇ ਸੋਹਣੇ ਬੋਲਦੇ ਕਹਿੰਦੇ ਉਹਨਾਂ ਦੇ।
ਹਾਂਜੀ, ਬੋਲ ਤਾਂ ਲਈਦੇ ਸੀ, ਪਰ ਉਹਨਾਂ ਦੀ ਆਵਾਜ਼ ਤਾਂ ਕਦੇ ਵੀ ਕੋਸ਼ਿਸ਼ ਨਹੀਂ ਕੀਤੀ ਕਿ ਮੈਂ Dharmendra ਜੀ ਦੀ ਆਵਾਜ਼ ਕੱਢਾਂ, ਕਿਉਂਕਿ ਨਾ ਐਡੇ ਵੱਡੇ ਬਾਲੀਵੁੱਡ ਦੇ ਬੰਦੇ ਦੀ ਆਵਾਜ਼ ਮੈਥੋਂ ਨਿਕਲਦੀ ਸੀ ਅਤੇ ਨਾ ਹੀ ਮੈਂ ਉਹਨਾਂ ਦੀ ਮਤਲਬ ਆਪਦੀ ਖਰਾਬ ਆਵਾਜ਼ ਉਹਨਾਂ ਦੀ ਆਵਾਜ਼ ਨਾਲ ਮੈਚਿੰਗ ਕਰਾਂ। ਜੋ ਮੈਂ ਕੁਛ ਬੋਲਦਾ ਸੀ ਆਪਦੀ ਆਵਾਜ਼ 'ਚ ਹੀ ਬੋਲਦਾ ਸੀਗਾ ਜੀ।
ਅੱਛਾ, ਅਖੀਰ ਵਿੱਚ ਜੇ ਉਹਨਾਂ ਦੇ ਪਰਿਵਾਰਕ ਮੈਂਬਰ ਤੁਹਾਨੂੰ ਵੇਖ ਰਹੇ ਹੋਣ, ਸੁਣ ਰਹੇ ਹੋਣ, ਕੁਝ ਕਹਿਣਾ ਚਾਹੋਗੇ ਉਹਨਾਂ ਨੂੰ?
ਹਾਂ ਬਸ ਜੀ, ਜਿਵੇਂ ਜਿਵੇਂ Dharmendra ਦੀ ਤਬੀਅਤ ਡਾਊਨ ਹੁੰਦੀ ਸੀਗੀ ਜੀ ਅਤੇ ਮੇਰੀ ਹੁੰਦੀ ਸੀ ਗੱਲ ਜੀ, ਅਤੇ ਉਹਨਾਂ ਦੀਆਂ ਹੇਮਾ ਮਾਲਿਨੀ ਦੀਆਂ ਕੁੜੀਆਂ ਜੋ ਧਰਮਿੰਦਰ ਸਿੰਘ ਜੀ ਦੀਆਂ ਬੇਟੀਆਂ, ਉਹ ਵੀ ਉਹਨਾਂ ਦਾ ਬਹੁਤ ਖਿਆਲ ਰੱਖਦੀਆਂ ਸੀ। ਜੋ ਦੋ ਬੇਟੀਆਂ ਉਹਨਾਂ ਦੀਆਂ ਅਮੈਰੀਕਾ 'ਚ ਸੀ, ਉਹ ਵੀ ਉੱਥੋਂ ਅਮੈਰੀਕਾ 'ਚੋਂ ਆਈਆਂ ਸੀਗੀਆਂ, ਉਹਦੀ ਆਪਦੇ ਪਾਪਾ ਦੀ ਬਹੁਤ ਦੇਖਭਾਲ ਕਰਦੀਆਂ ਸੀ। ਅਤੇ ਬੇਟਿਆਂ ਦਾ ਤਾਂ ਸਾਰੇ ਹੀ ਲੋਕਾਂ ਨੂੰ ਪਤਾ ਜੀ ਕਿ ਆਪਦੇ ਪਾਪਾ ਨੂੰ ਕਿੰਨਾ ਪਿਆਰ ਕਰਦੇ ਸੀਗੇ ਜੀ। ਤਕਰੀਬਨ ਸਾਰਾ ਹਿੰਦੁਸਤਾਨ ਹੀ ਉਹਨਾਂ ਦੀ ਸਲਾਮਤੀ ਵਾਸਤੇ ਮਤਲਬ ਦੁਆਵਾਂ ਕਰਦਾ ਸੀਗਾ ਜੀ। ਚਲੋ ਜੋ ਰੱਬ ਨੂੰ ਮਨਜ਼ੂਰ ਉਹ ਹੋ ਗਿਆ, ਪਰ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਜੀ।
ਤਾਂ ਬਿਲਕੁਲ ਤੁਸੀਂ ਸੁਣਿਆ ਕਿ ਕਿਸ ਤਰੀਕੇ ਨਾਲ ਧਰਮ ਜੀ ਨੂੰ ਚਾਹੁਣ ਵਾਲੇ ਅੱਜ ਵੀ ਉਸੇ ਤਰੀਕੇ ਨਾਲ ਉਹਨਾਂ ਨੂੰ ਪਿਆਰ ਕਰਦੇ ਨੇ। ਪਰ ਇਸ ਵਕਤ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਨੇ ਇਹਨਾਂ ਨੇ ਕਿਹਾ ਹੈ ਕਿ ਜੇਕਰ ਪਰਿਵਾਰ ਨਾਲ ਉਹਨਾਂ ਦੀ ਗੱਲ ਹੁੰਦੀ ਹੈ, ਕੋਸ਼ਿਸ਼ ਕਰਨਗੇ ਗੱਲ ਕਰਨ ਦੀ, ਤਾਂ ਜੇਕਰ ਉਹ ਮਨਜ਼ੂਰੀ ਦੇਣਗੇ ਤਾਂ ਉਸੇ ਤਰੀਕੇ ਨਾਲ ਕਾਰਜਕ੍ਰਮ ਕੀਤਾ ਜਾਵੇਗਾ, ਉਹਨਾਂ ਦੇ ਅੰਤਿਮ ਅਰਦਾਸ ਦੇ ਭੋਗ ਪਾਏ ਜਾਣਗੇ। ਤਾਂ ਇਹ ਵਿਸ਼ਵਾਸ ਜਿਹੜਾ ਹੈਗਾ ਇਸ ਵਕਤ ਇਹਨਾਂ ਨੂੰ ਵੀ ਹੈਗਾ ਕਿ ਸ਼ਾਇਦ ਪਰਿਵਾਰ ਨਾਲ ਗੱਲ ਹੋਵੇਗੀ। ਪਰ ਫਿਲਹਾਲ ਵੇਖਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਜਿਸ ਤਰੀਕੇ ਨਾਲ ਧਰਮ ਜੀ ਨੂੰ ਇਹ ਪਿਆਰ ਕਰਦੇ ਸੀਗੇ, ਉਸੇ ਤਰੀਕੇ ਨਾਲ ਇਸ ਦੁਨੀਆ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਘੱਟ ਲੋਕ ਹੁੰਦੇ ਨੇ ਜਿਨ੍ਹਾਂ ਦੇ ਇਸ ਕਦਰ ਫੈਨ ਜਿਹੜੇ ਨੇ ਇਹ ਕਮਾਏ ਹੁੰਦੇ ਨੇ। ਪਿੰਡ ਪੱਖੀ, ਜ਼ਿਲ੍ਹਾ ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, ਦੈਨਿਕ ਸਵੇਰਾ ਟੀਵੀ।